ਪਿੱਠ ਪੁੜੇ ਦੀ ਬਹੁਤ ਚੰਗੀ ਆ, ਥਣ ਲੇਵੇ ਵੀ ਸਾਫ਼ ਆ ਤੇ ਚਾਰੇ ਥਣ ਇੱਕੋ ਜਿਹੇ ਆ। ਆਪਦੀਆਂ ਅਸਰ ਝੋਟੀਆਂ ਤਿਆਰ ਕਰਕੇ ਪੂਰੇ ਸ਼ੌਂਕ ਨਾਲ ਫੇਰ ਵੇਚਦੇ ਆ ਬਾਈ ਹੋਰੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ। ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ ਦੇ ਖੜੇ ਆ ਪਿੰਡ ਬਾਘੇ ਤੇ ਇੱਥੇ ਬਾਈ ਕੋਲੇ ਦੋ ਪਹਿਲੇ ਸੂਏ ਝੋਟੀਆਂ ਆਈਆਂ ਚੰਗੇ ਦੁੱਧ ਵਾਲੀਆਂ ਤੇ ਨਵਾਂ ਹਾਣਾ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਤੇ ਕਿਹੜਾ ਸੂਆ ਬਾਈ ਇਹ?
ਬਈ ਪਹਿਲੇ ਸੂਏ ਆ।
ਅੱਛਾ, ਦੋਨੇ ਪਹਿਲੇ ਸੂਏ ਆ?
ਦੋਨੇ ਪਹਿਲੇ ਸੂਏ ਆ।
ਅੱਛਾ, ਤੇ ਘਰ ਦੀਆਂ ਆਪਣੀਆਂ ਕਿ?
ਘਰ ਦੀਆਂ ਬਈ, ਘਰ ਦੀਆਂ ਦੋਨੇ।
ਤੇ ਦੁੱਧ ਦੱਧ ਦਾ ਬਾਈ ਕੀ ਰਿਕਾਰਡ ਆ ਇਹਦਾ?
ਦੁੱਧ ਬਈ ਇਹਨੂੰ ਤਾਂ ਮੰਨ ਕੇ ਚੱਲ 8 ਦਿਨ ਹੋ ਗਏ ਸੂਈ ਨੂੰ।
ਅੱਛਾ।
ਇਹਦੇ ਥੱਲੇ ਵੀ ਹੈਗਾ 10 ਲੀਟਰ।
ਅੱਛਾ।
ਤੇ ਉਹਨੂੰ 5 ਕੁ ਦਿਨ ਹੋ ਗਏ, 4-5 ਦਿਨ, ਉਹਦੇ ਥੱਲੇ ਵੀ ਹੈਗਾ ਗਾ 10 ਲੀਟਰ ਦੁੱਧ।
ਅੱਛਾ, ਤੇ ਇਹਦਾ ਮਦਰ ਰਿਕਾਰਡ ਕੀ ਸੀ ਆ?
ਇਹਦੀ ਮਾਤਾ ਦਾ 14 ਲੀਟਰ ਦਾ ਰਿਕਾਰਡ ਸੀਗਾ ਬਈ।
ਅੱਛਾ, 14।
ਆਪਣੇ ਕੋਲ ਹੀ ਸੀ ਉਹ ਵੀ, ਪਹਿਲਾਂ ਪਿਛਲੇ ਸਾਲ ਵੇਚੀ ਹੈ।
ਠੀਕ ਆ।
ਹਾਂ।
ਤੇ ਹੁਣ ਆਹ ਚਲਾ ਕੇ ਦਿਖਾ ਦਿਓ ਨਾ।
ਚਲਾ ਦੇ।
ਲੈ ਵੀ ਮਿੱਤਰੋ, ਮਾਰੋ ਨਿਗਾਹ, ਪਿੱਠ ਪੁੜੇ ਦੀ ਬਹੁਤ ਚੰਗੀ ਆ, ਥਣ ਲੇਵੇ ਵੀ ਸਾਫ਼ ਆ ਤੇ ਚਾਰੇ ਥਣ ਇੱਕੋ ਜਿਹੇ ਆ, ਪੀੜ੍ਹੀ ਦੇ ਪਾਵਿਆਂ ਵਰਗੇ। ਬਾਕੀ ਬਾਈ ਦੇ ਘਰ ਦੀ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ, ਘਰੇ ਸ਼ੌਂਕ ਨਾਲ ਪਾਲੇ ਪਏ ਆ ਪਸ਼ੂ ਸਾਰੇ। ਬਾਕੀ ਤੁਹਾਡੇ ਸਾਹਮਣੇ ਆ, ਕੋਈ ਲਿੱਸੀ ਨਹੀਂ, ਕੋਈ ਫਿੱਕੀ ਨਹੀਂ ਕਿਸੇ ਪਾਸਿਓਂ। ਮੁਰਰਾ ਨਸਲ ਚ ਪੈਂਦੀ ਆ ਬਾਈ, ਹਨਾ?
ਹਾਂ ਬਈ।
ਤੇ ਅੱਛਾ, ਹਾਂ ਬਾਈ, ਇਹ ਵੀ ਪਹਿਲੇ ਸੂਏ ਆ?
ਹਾਂ ਬਈ, ਇਹ ਵੀ ਪਹਿਲੇ ਸੂਏ।
ਇਹਦੇ ਥੱਲੇ ਦੁੱਧ?
ਇਹਦੇ ਥੱਲੇ ਵੀ 10 ਲੀਟਰ ਦੁੱਧ ਆ ਬਈ।
ਅੱਛਾ, ਇਹਦੇ ਥੱਲੇ ਵੀ 10 ਲੀਟਰ ਆ।
ਹਾਂਜੀ।
ਮਗਰ ਇਹਦੇ ਵੀ ਕੱਟੀ ਆ?
ਕੱਟੀ ਆ ਇਹਦੇ ਮਗਰ ਵੀ ਬਈ।
ਤੇ ਇਹਦੀ ਮਦਰ ਰਿਕਾਰਡ ਕੀ ਸੀ ਇਹਦਾ?
ਇਹਦੀ ਮਦਰ ਦਾ ਰਿਕਾਰਡ ਵੀ ਬਈ 14-15 ਲੀਟਰ ਦੁੱਧ ਸੀ, ਉਹ ਵੀ ਸਾਡੇ ਕੋਲ ਹੀ ਸੀ, ਵੱਡੀ ਮੱਝ ਵੇਚਤੀ ਅਸੀਂ ਉਹ ਵੀ।
ਅੱਛਾ।
2 ਸਾਲ ਪਹਿਲਾਂ ਵੇਚੀ ਬਈ।
ਠੀਕ ਆ।
ਤੇ ਇਹਦੇ ਬਾਕੀ ਜਿਹੜਾ ਟੀਕਾ ਲਵਾਇਆ ਸੀ, ਇਹ ਭਰਾਇਆ ਸੀਗਾ, ਏਕਮ ਦਾ ਟੀਕਾ ਭਰਾਇਆ ਸੀ ਇਹ।
ਅੱਛਾ।
ਉਹ ਕੱਟੀ ਆ ਮਗਰ ਏਕਮ।
ਠੀਕ। ਇਹਦੇ ਮਗਰ ਦੋ ਕੱਟੀ ਵੀ ਟੀਕੇ ਦੀ ਆ, ਏਕਮ ਟੀਕਾ ਭਰਾਇਆ ਸੀ ਬਾਈ ਕਹਿੰਦਾ, ਉਹਦੀ ਕੱਟੀ ਆ ਤੇ ਕੱਟੀ ਬਹੁਤ ਸੋਹਣੀ ਆ, ਇਹ ਵੀ ਨਾਲ ਦੀ ਨਾਲ ਹੀ ਤਿਆਰ ਹੋ ਜੂਗੀ। ਤੇ ਚਲਾ ਦੇ ਬਾਈ ਇਹ ਵੀ। ਦੇਖੋ ਬਣਤਰ ਬਾਈ, ਪਿੱਠ ਪੁੜਾ ਦੀ ਇਹ ਵੀ ਸਾਫ਼ ਆ, ਚੰਗੀ ਰਾਜੀ ਪਲੀ ਆ, ਥਣ ਲੇਵੇ ਦੀ ਸਾਫ਼ ਆ ਤੇ ਚਾਰੇ ਥਣ ਇਹਦੇ ਵੀ ਇੱਕੋ ਜਿਹੇ ਆ। ਘੱਟੋ ਘੱਟ ਵਧੀਆ ਲੰਮੇ ਟਾਈਮ ਤੱਕ ਦੁੱਧ ਪਿਆਉਣੀ ਆ ਇਹ। ਪਹਿਲਾ ਸੂਆ ਦੋਨਾਂ ਦਾ ਤੇ ਨਵਾਂ ਹਾਣਾ। ਬੇਫਿਕਰ ਹੋ ਕੇ ਕੋਈ ਲੈ ਜੇ ਬਈ ਆਪਦਾ ਦੋ ਡੰਗ ਤਿੰਨ ਡੰਗ ਚੋ ਕੇ ਆਪਦੀ ਤਸੱਲੀ ਕਰਕੇ। ਜੀਤੇ ਬਾਈ, ਕੋਈ ਚਵਾਈ ਦੀ ਸਾਫ਼ ਆ, ਕੋਈ ਭੂਰ ਛਿੱਟਾ ਵਗੈਰਾ ਕੋਈ?
ਨਾ ਨਾ ਬਾਈ, ਜਮਾ ਸਾਫ਼ ਆ, ਚਵਾਈ ਦੀਆਂ ਬਿਲਕੁਲ ਸਾਫ਼ ਆ, ਕੋਈ ਹਿੱਲਣ ਵਾਲੀ ਗੱਲ ਨਹੀਂ, ਜਮਾ ਠੰਡੀਆਂ ਹੈਗੀਆਂ।
ਅੱਛਾ।
ਕੋਈ ਮਰਜ਼ੀ ਚੋ ਸਕਦਾ, ਕੋਈ ਬੰਦਾ ਬੈਠੇ, ਬੁੜੀ ਬੈਠੇ, ਕੋਈ ਦਿੱਕਤ ਵਾਲੀ ਗੱਲ
ਹਾਂ, ਕਈ ਵਾਰੀ ਕੋਈ ਬੰਦਾ ਬਾਹਰੋਂ ਦੂਰੋਂ ਆਉਂਦਾ ਨਾ।
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਬਾਈ, ਕੋਈ ਮਰਜ਼ੀ ਚੋ ਲੇ, ਦੋਨਾਂ ਨੂੰ ਕੋਈ ਉਹੋ ਹੀ ਨਹੀਂ ਹੈ।
ਲੈ ਵੀ ਦੋਸਤੋ, ਚਵਾਈ ਦੀਆਂ ਬਿਲਕੁਲ ਸਾਫ਼ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਆ। ਤੁਸੀਂ ਕਦੋਂ ਮਰਜ਼ੀ ਆ ਕੇ ਦੇਖ ਸਕਦੇ ਹੋ ਤੇ ਬਾਈ ਨਾਲ ਫੋਨ ਤੇ ਵੀ ਗੱਲ ਕਰ ਸਕਦੇ ਹੋਗੇ ਤੇ ਸਾਫ਼ ਆ ਬਿਲਕੁਲ ਮੱਝਾਂ ਚੋਣ ਚਵਾਈ ਦੇ ਵਿੱਚ। ਹਾਂਜੀ ਦੋਸਤੋ, ਪਹਿਲਾਂ ਵੀ ਬਾਈ ਦੀ ਆਪਾਂ ਕਈ ਵਾਰੀ ਵੀਡੀਓ ਪਾਈਆਂ ਇਹਨਾਂ ਦੀਆਂ, ਕੋਈ ਵਪਾਰ ਦਾ ਕੰਮ ਨਹੀਂ, ਆਪਦੀਆਂ ਅਸਰ ਝੋਟੀਆਂ ਤਿਆਰ ਕਰਕੇ ਪੂਰੇ ਸ਼ੌਂਕ ਨਾਲ ਫੇਰ ਵੇਚਦੇ ਆ ਬਾਈ ਹੋਰੀ। ਤੇ ਇਹਦਾ ਬਾਈ ਹੁਣ ਤੁਸੀਂ ਰੇਟ ਦੱਸ ਦਿਓ, ਜਿਹੜੀ ਆਪਾਂ ਪਹਿਲਾਂ ਚੱਲ ਆ ਕੇ ਦਿਖਾਈ ਸੀਗੀ, ਕੀ ਰੇਟ ਆ ਇਹਦਾ?
ਇਹਦਾ ਬਾਈ 1,35,000 ਰੁਪਏ ਰੇਟ ਆ।
ਲੈ ਦੋਸਤੋ, 1,35,000 ਬਾਈ ਨੇ ਇਹਦਾ ਰੇਟ ਕੀਤਾ ਗਾ ਤੇ ਮਗਰ ਇਹਦੇ ਵੀ ਕੱਟੀ ਆ ਤੇ 10 ਲੀਟਰ ਦੁੱਧ ਤਿਆਰ ਆ ਤੇ ਹਜੇ 7-8 ਦਿਨ ਹੋ ਗਏ ਇਹਨੂੰ ਸੂਈ ਨੂੰ।
ਹਾਂਜੀ।
ਤੇ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ 2 ਨੰਬਰ ਵਾਲੀ, ਜਿਹੜੀ 2 ਨੰਬਰ ਤੇ ਚਲਾਈ ਆ।
ਇਹਦਾ ਵੀ ਬਈ ਦੱਸ ਦਿਓ ਨਾ।
ਇਹਦਾ ਬਾਈ 140।
ਇਹਦਾ ਰੇਟ ਆ ਬਈ 140। ਇਹਨੂੰ ਵੀ ਥੋੜੇ ਦਿਨ ਹੋਏ ਸੂਈ ਨੂੰ, ਇਹਦੇ ਥੱਲੇ ਵੀ 10 ਲੀਟਰ ਦੁੱਧ ਤਿਆਰ ਆ ਤੇ ਆਪਦੀ ਤਸੱਲੀ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਕੇ ਕਰ ਸਕਦੇ ਹੋ ਤੇ ਬਾਈ ਨਾਲ ਕਰ ਸਕਦੇ ਹੋ ਸੰਪਰਕ। ਆਪਾਂ ਬਾਈ ਦਾ ਨੰਬਰ ਪਾਉਣੇ ਆ। ਹਾਂਜੀ ਬਾਈ, ਆਪਣਾ ਨਾਮ ਦੱਸ ਦਿਓ ਤੇ ਪਿੰਡ।
ਮੇਰਾ ਨਾਮ ਵੀਰੇ ਜੀਤਾ ਸਿੰਘ ਆ, ਪਿੰਡ ਬਾਗਾ।
ਤੇ ਲੋਕੇਸ਼ਨ ਦੱਸ ਦਿਓ ਆਪਣਾ ਘਰ ਕਿੱਥੇ ਜੇ ਆ।
ਲੋਕੇਸ਼ਨ ਬਾਈ ਆਪਣਾ ਘਰ ਆ ਜਿਹੜਾ ਬਾਘੇ ਤੋਂ ਸਲੱਦੀ ਰੋਡ ਜਾਂਦਾ, ਉਹਦੇ ਉੱਤੇ ਫਿਰਨੀ ਦੇ ਉੱਤੇ ਘਰ ਆਪਣਾ। ਤੇ ਮੋਬਾਈਲ ਨੰਬਰ ਮੇਰਾ 9464874182।
ਹਾਂਜੀ ਦੋਸਤੋ, ਜੇਕਰ ਤੁਹਾਨੂੰ ਮੱਝਾਂ ਦੀ ਜ਼ਰੂਰਤ ਹੈ, ਚੰਗੀਆਂ ਮੱਝਾਂ ਦੀ ਅੱਗੇ ਲੰਮੇ ਟਾਈਮ ਦੁੱਧ ਵਾਸਤੇ, ਤਾਂ ਬਾਈ ਨਾਲ ਕਰੋ ਸੰਪਰਕ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਜੋ ਕਿ ਕਿਸਾਨ ਭਰਾਵਾਂ ਤੱਕ, ਪਸ਼ੂ ਪਾਲਕਾਂ ਤੱਕ ਇਹ ਵੀਡੀਓ ਪਹੁੰਚ ਸਕੇ। ਧੰਨਵਾਦ ਦੋਸਤੋ।